ਟੀਵੀ ਦੇਖ ਰਹੇ ਹੋ, ਇਸ ਵੇਲੇ ਦੀਆਂ ਲਾਈਵ ਤਸਵੀਰਾਂ ਫਗਵਾੜਾ ਤੋਂ ਦਿਖਾ ਰਹੇ ਹਨ। ਬਸਪਾ ਵੱਲੋਂ ਜਿਹੜਾ ਥੋੜੀ ਦੇਰ ਦੇ ਵਿੱਚ ਜਿਹੜਾ ਵੱਡਾ ਰੋਡ ਸ਼ੋਅ ਕੱਢਿਆ ਜਾ ਰਿਹਾ ਫਗਵਾੜਾ ਦੇ ਵਿੱਚ, ਔਰ ਸਾਡੇ ਨਾਲ ਅ, ਹਲਕਾ ਫਗਵਾੜਾ ਦੇ ਜਿਹੜੇ ਹੈਗੇ ਆ ਬਸਪਾ ਦੇ ਜਿਹੜੇ ਆ ਪ੍ਰਧਾਨ, ਉਹ ਜੁੜ ਚੁੱਕੇ ਆ, ਗੱਲਬਾਤ ਕਰਦੇ ਆ ਉਹਨਾਂ ਦੇ ਨਾਲ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਜੈ ਭੀਮ, ਜੈ ਭਾਰਤ। ਮੈਂ ਸਾਰੇ ਹੀ ਸਾਥੀਆਂ ਨੂੰ ਬੇਨਤੀ ਕਰਦਾ, ਹੁਸ਼ਿਆਰਪੁਰ ਹਲਕੇ ਦੇ ਸਾਰੇ ਵਰਕਰ ਸਮਰਥਕਾਂ ਨੂੰ ਅਪੀਲ ਕਰਦਾ ਕਿ ਇਹ ਮੌਕਾ ਟਾਈਮ ਆਪਾਂ ਨੂੰ ਖਿਜਾਉਣ ਦੀ ਜ਼ਰੂਰਤ ਨਹੀਂ। ਹੁਣ ਇਹ ਟਾਈਮ ਆਪਾਂ ਨੂੰ ਸੰਘਰਸ਼ ਪੂਰੇ ਮੰਗਿਆ ਹੋਇਆ ਅਤੇ ਮੈਂ ਹੁਸ਼ਿਆਰਪੁਰ ਦੇ ਸਾਰੇ ਵਰਕਰਾਂ ਨੂੰ ਅਪੀਲ ਕਰਦਾ ਬਈ ਹੁਣ ਸੰਵਿਧਾਨ ਬਚਾਉਣ ਦੀ ਲੋੜ ਹੈ, ਕਿਉਂਕਿ ਬੀਜੇਪੀ ਉਸ ਤੱਤ 'ਤੇ ਬੈਠੀ ਹੈ ਵੀ ਕਿਸੇ ਤਰ੍ਹਾਂ ਵੀ ਇਹਨਾਂ ਪਾਰਟੀਆਂ ਨੂੰ ਕਮਜ਼ੋਰ ਕਰਕੇ ਅਸੀਂ ਸੰਵਿਧਾਨ ਨੂੰ ਛੇੜਛਾੜ ਕਰੀਏ। ਆਪਾਂ ਸੰਵਿਧਾਨ ਦੇ ਬਚਾਉਣ ਲਈ ਹਰ ਘਰ ਮੁਹੱਲੇ ਦੇ ਵਿੱਚ ਵੋਟ ਦੀ ਅਪੀਲ ਕਰੀਏ। ਜੈ ਭੀਮ, ਜੈ ਭਾਰਤ।
ਬਹੁਤ ਬਹੁਤ ਧੰਨਵਾਦ।